ਸਵਾਗਤ ਹੈ ਦੋਸਤੋ ਤੁਹਾਡਾ Khehra dairy farm Patti Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹਰਦੀਪ ਦੇ ਘਰ ਆਪਾਂ ਅੱਜ ਪਹੁੰਚ ਚੁੱਕੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪੰਜ ਮੱਝਾਂ ਤੇ ਇੱਕ ਦੋ ਵਿੱਚ ਗਾਵਾਂ ਵੀ ਨਾਲ ਦਿਖਾਵਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖੜੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਵੀਰ ਨਾਲ ਗੱਲਬਾਤ ਕਰਦੇ ਹਾਂ, ਲੈਂਦੇ ਹਾਂ ਸਾਰੀ ਡਿਟੇਲ ਇਹਨਾਂ ਦੇ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਐਡਰੈਸ ਪਿੰਡ ਆਪਣਾ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਅੱਛਾ, ਫੋਨ ਨੰਬਰ ਬੋਲ ਦਿਓ ਕੋਈ।
98552 95443।
ਹਾਂਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਆਪਣਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਉਹ ਤੇ ਵਾਹਵਾ ਟਾਈਮ ਹੋ ਗਿਆ।
ਅੱਛਾ ਜੀ, ਅੱਜ ਦੀ ਵੀਡੀਓ ਦੇ ਵਿੱਚ ਕਿੰਨੀਆਂ ਮੱਝਾਂ?
ਅੱਜ ਪੰਜ ਮੱਝਾਂ ਤੇ ਇੱਕ ਵੈੜ।
ਇੱਕ ਵੈੜ ਹੈ।
ਹਾਂਜੀ।
ਅੱਛਾ, ਸ਼ੁਰੂ ਕਰਦੇ ਹਾਂ ਇਸ ਮੱਝ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ।
ਇਹ ਪਰਸੋਂ ਦੀ ਸੂਈ ਹੈ।
ਅੱਛਾ ਜੀ।
ਤੇ 8 ਕਿਲੋ ਬਾਲਾ ਹੋਊ।
ਕਿੰਨਾ ਸੂਆ ਸੂਈ ਹੈ?
ਦੂਜਾ ਸੂਆ।
ਦੂਜਾ ਸੂਆ ਸੂਈ।
ਹਾਂਜੀ।
ਕਿੰਨਾ ਕਰ ਜੂਗੀ ਦੁੱਧ?
ਦੁੱਧ ਕਰ ਜੂਗੀ 12 ਕਿਲੋ।
12 ਕਿਲੋ ਕਰ ਜੂਗੀ?
ਹਾਂਜੀ।
ਇਹਨੂੰ ਖੋਲੀਏ ਇੱਕ ਵਾਰੀ, ਫੇਰ ਮੁੱਲ ਕਰਦੇ ਹਾਂ। ਦੋਸਤੋ, ਦੂਜਾ ਸੂਆ ਸੂਈ ਹੈ ਵੀਰਾਂ ਦਾ। ਹੁਣ ਜਿਹੜਾ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, 8 ਕਿਲੋ ਤਿਆਰ ਹੈ। 12 ਕੁ ਲੀਟਰ ਦੇ ਲਾਗੇ ਬੰਨੇ ਵੀਰਾਂ ਦਾ ਜਾਊਗੀ। ਸੱਜਰ ਸੂਈ ਕਰਕੇ ਬੱਚੇ ਦਾ ਥੋੜ੍ਹਾ ਜ਼ਿਆਦਾ ਕਰਦੀ ਹੈ। ਅਜੇ ਦੋਸਤੋ ਬਹਾਨੇ ਨੂੰ ਭਲਾਂ ਭੁਲਾਂ ਵੀ ਕਾਫੀ ਹੈ। ਥਣ ਵੀ ਦੋਸਤੋ ਚੰਗਾ ਵਿਰਲ ਤੇ ਹੈ। ਬਾਕੀ ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਕਾਲ ਤੁਸੀਂ ਦੋਸਤੋ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਕਾਲ ਕਰਕੇ ਤੁਸੀਂ ਵੀਰ ਨਾਲ ਡਿਟੇਲ ਲੈ ਸਕਦੇ ਜੀ। ਥਣ ਦੋਸਤੋ ਤੁਹਾਨੂੰ ਨੇੜੇ ਤੋਂ ਕਰੀਬ ਵਿਖਾ ਦਿਆਂ, ਥੋੜ੍ਹਾ ਜਿਹਾ ਭਲਦਾ ਕਰਕੇ ਦੋਸਤੋ ਥੋੜ੍ਹਾ ਜਿਹਾ ਇੱਕ ਪਾਸਾ ਤੁਹਾਨੂੰ ਉੱਚਾ ਜਾਪਦਾ ਹੈ। ਬੱਚਾ ਕੀ ਦਿੱਤਾ ਵੀਰ ਨੇ?
ਬੱਚੇ ਦੇ ਮਗਰ ਕੱਟਾ ਜੀ।
ਦੋਸਤੋ, ਆਹ ਨੇ ਕੱਟਾ ਦਿੱਤਾ ਜੀ, ਅਜੇ ਨਾੜੂ ਨਾਲ ਹੀ ਹੈ ਬੱਚੇ ਦਾ। ਕਰਦੇ ਆ ਵੀਰ ਨਾਲ ਗੱਲ, ਇਹਨੂੰ ਪੁੱਛਦੇ ਆ ਰੇਟ ਕੀ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਤੇ ਜਿੰਨਾ ਮਰਜ਼ੀ ਕਰੀਏ, 65,000 ਦੀ ਦੇ ਦਾਂਗੇ।
65,000 ਚ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹੋ ਜਾਊਗਾ।
ਠੀਕ ਹੈ ਜੀ। ਦੂਜੇ ਨੰਬਰ ਤੇ ਵੀਰ ਜੀ ਇਹ ਬੂਰੀ ਮੱਝ ਦੀ।
ਇਹ ਪਹਿਲਾ ਸੂਆ ਝੋਟੀ ਦਾ।
ਇਹ ਸੂਈ ਹੈ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਅੱਜ 5 ਕੁ ਦਿਨ।
5 ਦਿਨ ਹੋ ਗਏ। ਇਹਨੇ ਕੀ ਦਿੱਤਾ ਬੱਚਾ?
ਇਹਦੇ ਮਗਰ ਕੱਟੀ।
ਕੱਟੀ। ਹੁਣ ਕਿੰਨਾ ਇਹਦੇ ਥੱਲੇ ਦੁੱਧ ਤਿਆਰ?
ਇਹਦੇ ਤੇ 9 ਕਿਲੋ।
9 ਕਿਲੋ ਹੋ ਗਿਆ।
ਹਾਂਜੀ।
ਕਿੰਨਾ ਕਰ ਜੂਗੀ?
ਇਹ ਕਰ ਜੂ 11 12 ਕਰ ਲੂ।
11 12 ਕਰ ਜੂਗੀ?
ਹਾਂਜੀ।
ਖੋਲੋ ਇਹਨੂੰ ਵੀ ਇੱਕ ਵਾਰੀ ਫੇਰ ਤੇ ਮੁੱਲ ਦੱਸ ਦੇ। ਦੋਸਤੋ, 5 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਪਹਿਲਾ ਸੂਆ ਸੂਈ ਹੈ। ਕੱਦ ਕਾਠ ਵੀ ਦੋਸਤੋ ਮੱਝ ਦਾ ਠੀਕ ਹੈ, ਥਣ ਵੀ ਵਿਰਲ ਤੇ ਹੈ। ਚੰਗੇ ਕੱਦ ਕਾਠ ਵਾਲੀ ਮੱਝ ਹੈ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਊਗੀ ਕਾਲ ਤੁਸੀਂ ਵੀਰ ਨਾਲ ਕਰਕੇ ਰੇਟ ਕਰ ਸਕਦੇ ਜੀ। ਥਣ ਵੀ ਦੋਸਤੋ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ ਖਰੀਦ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ 65,000 ਕਰਦੇ।
65,000 ਕਰਦੇ ਇਹਦਾ?
ਹਾਂਜੀ।
65,000 ਚ ਮਾਣ ਤਾਣ ਹੋ ਜੂ ਇਹਦਾ?
ਹਾਂਜੀ, ਹੋ ਜੂਗਾ।
ਇਹਦਾ ਬੱਚਾ ਕੀ, ਕੱਟੀ?
ਇਹਦੀ ਕੱਟੀ ਆ।
ਦੋਸਤੋ, ਆਹ ਕੱਟੀ ਇਹਦੀ।
5 ਦਿਨ ਵੀਰਾਂ ਦਾ ਸੂਈ ਨੂੰ ਹੋ ਗਿਆ ਅੱਜ। ਤੀਜੇ ਨੰਬਰ ਦੀ ਵੀ ਡਿਟੇਲ।
ਇਹ ਤੀਜੇ ਸੂਏ ਜੇ ਮੱਝ।
ਤੀਜਾ ਸੂਆ ਸੂਈ ਹੈ।
ਹਾਂਜੀ।
ਕਿੰਨਾ ਦੁੱਧ ਥੱਲੇ ਨੂੰ?
ਇਹ ਥੱਲੇ 13 ਕਿਲੋ।
13 ਕਿਲੋ ਹੋਊਗਾ।
ਹਾਂਜੀ।
ਕਿੰਨਾ ਕਰ ਜੂਗੀ?
ਇਹ ਕਰ ਜੂਗੀ 14 ਕਿਲੋ ਕਰ ਜੂਗੀ।
14 ਕਿਲੋ ਕਰ ਜੂਗੀ।
ਹਾਂਜੀ। ਦੁੱਧ ਮੱਝ ਤੇ ਸੇਵਾ ਵਧੀਆ ਥਾਂ ਆਈ ਆ।
ਅੱਛਾ, ਮਤਲਬ ਥੋੜ੍ਹੇ ਜਿਹੇ ਸਾਂਭਣ ਵਾਲੇ ਆ।
ਹਾਂਜੀ, ਸਾਂਭਣ ਵਾਲੀ। ਹਾਂਜੀ, ਸਾਂਭੀ ਨਹੀਂ ਗਏ।
ਹਾਂਜੀ ਹਾਂਜੀ, ਖੋਲੀਏ ਵੀਰੇ ਨੂੰ ਵੀ, ਫੇਰ ਕਰਦੇ ਮੁੱਲ ਇਹਦਾ। ਦੋਸਤੋ, ਸਾਂਭ ਘੱਟ ਵਾਲੇ ਘਰੋਂ ਆਈ ਹੈ। ਸੂਆ ਕਿੰਨਵਾਂ ਸੂਈ ਵੀ ਵੀਰੇ?
ਤੀਜਾ ਸੂਆ ਜੀ। ਤੀਜਾ ਚੌਥੀ ਹੋਊਗੀ ਆਪਣੀ ਜਿਹੜੀ ਘਰ ਦੀ ਆ।
ਤੀਜਾ ਸੂਆ ਦੋਸਤੋ ਸੂਈ ਹੈ। ਬਾਕੀ ਦੋਸਤੋ, ਹਵਾਨਾ ਕਾਫੀ ਤਿਆਰ ਕੀਤਾ ਨੇ। ਜਿਹੜੇ ਵੀ ਵੀਰ ਨੂੰ ਪਸੰਦ ਆਊਗੀ, ਫੋਨ ਕਰਕੇ ਵੀਰ ਨਾਲ ਰੇਟ ਤੁਸੀਂ ਕਰ ਸਕਦੇ ਜੇ। 13 ਕਿਲੋ ਦੁੱਧ ਵੀਰਾਂ ਦਾ ਥੱਲੇ ਤਿਆਰ ਹੈ ਜੇ, 14 ਕੁ ਲੀਟਰ ਵੀਰ ਕਹਿੰਦਾ ਕਰੂਗੀ।
ਇਹ ਮੈਂ ਸਾਂਭੀ ਨਹੀਂ ਗਏ।
ਬਾਕੀ ਦੋਸਤੋ, ਥੋੜ੍ਹੀ ਜਿਹੀ ਭੁੱਖੇ ਘਰੋਂ ਆਈ ਹੈ, ਸਾਂਭ ਸੂੰਭ ਘੱਟ ਹੋਈ ਹੈ। ਆਰਡਰ ਦੋਸਤੋ ਬਹੁਤ ਵਧੀਆ ਤਿਆਰ ਕੀਤਾ ਮੱਝ ਨੇ। ਥਣ ਵੀ ਦੋਸਤੋ ਚੰਗਾ ਵਿਰਲ ਤੇ ਲੱਗਾ ਹੋਇਆ। ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਮੁੱਲ 65,000 ਕਰ ਦਿੰਦੇ, 62,000 ਦੀ ਦੇ ਦਾਂਗੇ।
62 ਦੇ ਦਾਂਗੇ। ਇਹਨੇ ਕੀ ਦਿੱਤਾ ਬੱਚਾ?
ਹਾਂਜੀ। ਇਹ ਮਗਰ ਕੱਟੀ ਆ।
ਇਹਦੇ ਮਗਰ ਦੋਸਤੋ ਆ ਕੱਟੀ ਹੈ। ਕਿੰਨਾ ਟਾਈਮ ਹੋ ਗਿਆ ਵੀਰ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 10 ਦਿਨ।
10 ਦਿਨ ਸੂਈ ਨੂੰ ਹੋ ਗਏ ਇਹਨੂੰ।
ਹਾਂਜੀ।
ਇਸ ਤੋਂ ਅੱਗੇ?
ਇਹ ਆ ਝੋਟੀ ਸੂਣ ਵਾਲੀ।
ਇਹ ਦੋਸਤੋ ਗੱਭਣ ਝੋਟੀ, ਕਿੰਨਵਾਂ ਸੂਆ ਸੂਣਾ ਨੇ ਵੀਰ?
ਇਹਨੇ ਦੂਜਾ ਸੂਆ।
ਦੂਜਾ ਸੂਆ ਸੂਣਾ।
ਹਾਂਜੀ।
ਕਿੰਨਾ ਟਾਈਮ ਖੜਦੀ ਹੈ ਜੀ?
ਇਹਨੇ ਲੈਣੇ ਆ 6-7 ਦਿਨ।
6-7 ਦਿਨ ਲੈ ਜੂਗੀ।
ਹਾਂਜੀ।
ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਕੱਢੂ 15-16 ਕਿਲੋ।
15-16 ਕਿਲੋ ਕਰ ਦੂਗੀ।
ਹਾਂਜੀ।
ਖੋਲੋ ਇਹਨੂੰ ਵੀ, ਫਿਰ ਮੁੱਲ ਕਰਦੇ ਇਹਦਾ। ਦੂਜਾ ਸੂਆ ਦੋਸਤੋ ਸੂਣ ਵਾਸਤੇ ਤਿਆਰ ਹੈ। ਆਰਡਰ ਦੋਸਤੋ ਕਾਫੀ ਵਧੀਆ ਤਿਆਰ ਕਰੀ ਆਉਂਦੀ ਹੈ।
ਭਾਲ ਵੀ ਹੈਗੀ ਮੱਝ।
ਥਣ ਥੁਣ ਦੋਸਤੋ ਇਹਨੂੰ ਵੀ ਚੰਗਾ ਲੱਗਾ ਹੋਇਆ, ਚੰਗੇ ਕੱਦ ਕਾਠ ਵਾਲੀ ਹੈ। ਥਣ ਦੋਸਤੋ ਕਾਫੀ ਵਿਰਲ ਤੇ ਇਹਦਾ ਵੀ। ਕਿੰਨਾ ਕੁ ਟਾਈਮ ਵੀਰ ਖੜਦੀ ਆਖਿਆ?
ਇਹਨੇ ਲੈਣੇ 6-7 ਦਿਨ।
6-7 ਦਿਨ ਲੈ ਜੂਗੀ ਜੀ।
ਹਾਂਜੀ।
ਹਾਂਜੀ, ਇਹਦਾ ਮੁੱਲ ਵੀਰ ਕਿੰਨਾ?
ਇਹਦਾ ਮੁੱਲ 85,000।
85,000।
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ ਜੀ।
ਹਾਂਜੀ।
ਇਸ ਤੋਂ ਅੱਗੇ ਇਹ ਵੀ ਝੋਟੀ ਦਿਖਾਉਣੀ ਹੈ।
ਹਾਂਜੀ, ਇਹ 6 ਮਹੀਨੇ ਦੀ ਗੱਭਣ ਜੀ।
6 ਮਹੀਨੇ ਦੋਸਤੋ ਗੱਭਣ ਆ। ਹੁਣ ਇਹਦੇ ਥੱਲੇ ਵੀ ਦੁੱਧ ਹੈਗਾ ਕੋਈ?
ਨਹੀਂ, ਦੁੱਧ ਨਹੀਂ ਹੈਗਾ।
ਡਰਾਈ ਹੈ।
ਹਾਂਜੀ।
6 ਮਹੀਨੇ ਦੋਸਤੋ ਗੱਭਣ ਆ, ਦੁੱਧ ਤੋਂ ਡਰਾਈ ਹੈ।
ਪਹਿਲੇ ਸੂਏ ਕੱਢੇ ਨੇ 14-15।
ਦੋਸਤੋ ਚੰਗੇ ਕੱਦ ਕਾਠ ਦੀ ਹੈ ਇਹ ਵੀ, ਦੁੱਧੋਂ ਬਿਲਕੁਲ ਡਰਾਈ ਜਾਂਦਾ ਵੀਰ ਕੀਤੀ ਹੈ। 6 ਮਹੀਨੇ ਦੀ ਗੱਭਣ ਹੈ। ਜਿਹੜੇ ਵੀਰ ਨੂੰ ਪਸੰਦ ਆਊਗੀ, ਮੁੱਲ ਤੁਸੀਂ ਵੀਰ ਨਾਲ ਆਪ ਕਰ ਲੈਣਾ ਫੋਨ ਤੇ। ਚੰਗਾ ਕੱਦ ਕਾਠ ਹੈ ਦੋਸਤੋ ਝੋਟੀ ਦਾ, ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਹਾਂਜੀ।
ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਮੁੱਲ 70,000 ਕਰਦੇ।
70,000 ਕਰਦੇ?
ਹਾਂਜੀ।
70,000 ਤੋਂ ਮਾਨਤਾਨ ਹੋ ਜੂਗਾ?
ਹਾਂਜੀ, ਹੋ ਜੂਗਾ।
ਠੀਕ ਹੈ ਦੋਸਤੋ, ਇੱਕ ਇਹ ਗਾਂ ਵਾ, ਚੰਗੇ ਕੱਦ ਕਾਠ ਵਾਲੀ ਗਾਂ ਵਾ। ਹਵਾਨਾ ਵੀ ਦੋਸਤੋ ਗਾਂ ਨੇ ਕਾਫੀ ਖੂਬਸੂਰਤ ਤਿਆਰ ਕੀਤਾ, ਥਣ ਵੀ ਕਾਫੀ ਵਿਰਲ ਤੇ ਆ।
ਪੁੱਛਦੇ ਵੀਰ ਤੋਂ ਇਹਦੀ ਡਿਟੇਲ। ਹਾਂਜੀ ਵੀਰ ਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 6 ਦਿਨ।
6 ਦਿਨ ਹੋ ਗਏ।
ਹਾਂਜੀ।
ਹੁਣ ਬੋਲਾ ਜਾਂ ਦੁੱਧ ਕਿੰਨਾ ਤਿਆਰ ਹੈ?
ਇਹ ਹਲੇ ਤਿਆਰ 17 ਕਿਲੋ ਤੇ 15 ਕਿਲੋ ਗਿਣੋ ਪੱਕਾ।
15 ਕਿਲੋ।
ਹਾਂਜੀ।
ਕਿੰਨਾ ਕਰ ਜੂਗੀ?
ਕਰ ਜੂ 20 ਕਿਲੋ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ। ਬੱਚਾ ਕੀ ਦਿੱਤਾ ਨੇ?
ਹਾਂਜੀ। ਵੱਛੀ ਮਗਰ।
ਖੋਲੋ ਇਹਨੂੰ ਇੱਕ ਵਾਰੀ।
ਹੌਲੀ ਹੌਲੀ ਤੋਰੀ, ਹੌਲੀ ਹੌਲੀ।
ਦੋਸਤੋ, 15 ਕਿਲੋ ਵੀਰਾਂ ਦਾ ਦੁੱਧ ਆਪਾਂ ਗਰੰਟੀ ਵਾਲਾ ਦੇਵਾਂਗੇ। 20 ਲੀਟਰ ਦੇ ਲਾਗੇ ਮੈਂ ਦੋਸਤੋ ਦੁੱਧ ਕਰੂਗੀ। ਚੰਗੇ ਕੱਦ ਕਾਠ ਵਾਲੀ ਗਾਂ ਵਾ। ਸੂ ਕੇ ਦੋਸਤੋ ਥੋੜ੍ਹਾ ਜਿਹਾ ਪਸ਼ੂ ਇੱਕ ਲੱਪੇ ਦੇ ਵਿੱਚ ਆ ਜਾਂਦਾ, ਉਹਦਾ ਕਰਕੇ ਥੋੜ੍ਹਾ ਜਿਹਾ ਮਹਿਸੂਸ ਕਰਦੀ ਹੈ। ਬਾਕੀ ਦੋਸਤੋ ਚੰਗਾ ਕੱਦ ਕਾਠ ਹੈ ਗਾਂ ਦਾ। ਥਣ ਦੋਸਤੋ ਤੁਹਾਨੂੰ ਫਿਰ ਨੇੜੇ ਤੋਂ ਦਿਖਾ ਦਿੰਦੇ ਹਾਂ, ਕਾਫੀ ਵਿਰਲ ਤੇ ਲੱਗਾ ਥਣ ਦਾ। ਅਜੇ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਵੀ ਤਕਰੀਬਨ 2 ਵਜੇ ਦਾ ਵਾ, ਸ਼ਾਮ ਤੱਕ ਹਵਾਨਾ ਕਾਫੀ ਤਿਆਰ ਕਰ ਲੂਗੀ। ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਮੁੱਲ 50,000 ਤੇ 45,000 ਦੀ ਦੇ ਦਾਂਗੇ।
45,000 ਦੇ ਦੇਵਾਂਗੇ।
ਹਾਂਜੀ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਵੱਛੀ ਮਗਰ।
ਕਿੱਥੇ ਵੱਛੀ ਦੀ ਵਿਖਾ ਦਈਏ।
ਵੱਛੀ ਬਾਹਰ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੇ ਇੱਕ ਇਹ ਗਾਂ ਜਿਹੜੀ ਤੁਹਾਨੂੰ ਦਿਖਾਈ ਹੈ ਵੀਡੀਓ ਦੇ ਵਿੱਚ। ਗਾਂ ਵੀ ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਦੁੱਧ ਵਾਲੀ, ਚੰਗੇ ਰਿਕਾਰਡ ਵਾਲੀ ਗਾਂ ਵਾ। ਆਹ ਦੋਸਤੋ ਇਹਦੀ ਵੱਛੀ ਹੈ। ਵੱਛੀ ਵੀ ਦੋਸਤੋ ਕਾਫੀ ਖੂਬਸੂਰਤ ਹੈ। 5 ਦਿਨ ਅੱਜ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਮੁੱਲ ਤੁਹਾਨੂੰ ਵੀਰ ਨੇ ਦੱਸ ਦਿੱਤਾ। ਹਾਂਜੀ ਵੀਰ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੇ?
ਬਾਅਦ ਆਪਣੀ ਤਸੱਲੀ ਕਰੋ, ਦੋ ਟਾਈਮ ਚੋ ਇੱਥੇ ਆ ਕੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਵੀਰ ਕਹਿੰਦਾ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖੜੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।